ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ punjab ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਫਿਰ punjab ਸਰਕਾਰ ਹੋਇਆ, ਸਾਡੇ ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ ਮੇਰੇ ਬੱਚੇ ਵਾਸਤੇ। ਉਹਨਾਂ ਲ- ਆਪਣੇ ਨੂੰ ਬੱਚ- ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਇੱਕ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
Shaheed Bhagat Singh ਜੀ ਦੇ ਜਨਮ ਦਿਨ ਤੇ ਆਲ ਇੰਡੀਆ ਟੈਰਰਿਸਟ ਫਰੰਟ ਵੱਲੋਂ ਅੱਜ ਉਹਨਾਂ ਦਾ ਜਨਮ ਦਿਨ ਅ, ਇੱਥੇ ਮਨਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਅ, Shaheed Bhagat Singh ਨੂੰ ਫੁੱਲਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਦੇਸ਼ਾਂ ਦੇਸ਼ ਦੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਐਮ ਐਸ ਬਿੱਟਾ, ਮਨਜਿੰਦਰ ਸਿੰਘ ਬਿੱਟਾ ਵੱਲੋਂ ਦੇ ਕਾਰਕੁਨਾਂ ਵੱਲੋਂ ਅੱਜ ਉਹਨਾਂ ਦੀ ਕੋਠੀ ਵਿਖੇ ਉਹਨਾਂ ਦਾ ਇਹ ਪਰਬ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Shaheed Bhagat Singh ਅਮਰ ਨ- ਰਹੇ ਦੇ ਜੈਕਾਰਿਆਂ ਦੇ ਨਾਲ Shaheed Bhagat Singh ਜੀ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਅਸੀਂ ਗੱਲ ਵੀ ਕਰਨੇ ਆ। ਸਰ, Shaheed Bhagat Singh ਜੀ ਦਾ ਅੱਜ ਜਨਮ ਦਿਹਾੜਾ ਹੈ। Shaheed Bhagat Singh ਜੀ ਦਾ ਜਨਮ ਦਿਹਾੜੇ ਤੇ ਐਂਟੀ ਫਰਸਟ ਐਂਟੀ ਫਰੰਟ ਵੱਲੋਂ ਮਨਾਇਆ ਜਾ ਰਿਹਾ ਹੈ।
ਅੱਜ ਅਸੀਂ Shaheed Bhagat Singh ਨੂੰ ਸ਼ਰਧਾਂਜਲੀ ਭੇਟ ਕ- ਕੀਤੀ ਹੈ ਆਲ ਇੰਡੀਆ ਅੱਤਵਾਦੀ ਵਿਰੋਧੀ ਫਰੰਟ ਨੂੰ। ਉਹ ਸਾਡੇ ਦੇਸ਼ ਦਾ ਉਹ ਨਾਇਕ ਸੀ ਜਿਹਨੇ ਅੰਗਰੇਜ਼ਾਂ ਨੂੰ ਮੂੰਹ ਤੋੜ ਦਬਾ ਮੂੰਹ ਤੋੜ ਜਵਾਬ ਦੇ ਕੇ ਭਾਰਤ ਵਿੱਚੋਂ ਬਾਹਰ ਕੱਢਣ ਵਾਸਤੇ ਉਹ ਕ੍ਰਾਂਤਾ ਹਜ਼ਾਰਾਂ ਹੀ ਕ੍ਰਾਂਤੀਕਾਰੀ ਹਨ। ਭਗਤ ਸਿੰਘ ਦੇ ਜਨਮ ਦਿਨ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸ਼ਰਧਾਂਜਲੀ ਭੇਟ ਕਰਨੇ ਹਾਂ, ਜਿਹਨੇ ਭਾਰਤ ਦੀ ਰੱਖਿਆ ਵਾਸਤੇ, ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਬਹੁਤ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ। ਉੱਥੇ ਹੀ ਅੱਜ ਸਾਡੀ ਨੌਜਵਾਨ ਪੀੜ੍ਹੀ, ਕਿਉਂਕਿ ਸਾਡੇ ਦੇਸ਼ ਦੇ ਉਹ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਫੰਦੇ ਲਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬਹੁਤ ਹੀ ਉਹਨਾਂ ਦਾ ਅਸੀਂ ਦੇਣੀਆਂ ਨਹੀਂ ਦੇ ਸਕਦੇ ਹਿੰਦੁਸਤਾਨੀ, ਪਰ ਅੱਜ ਸਾਡਾ ਪੜੋਸੀ ਦੇਸ਼ ਪਾਕਿਸਤਾਨ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨਾ ਚਾਹੁੰਦਾ ਹੈ। ਉੱਥੇ ਹੀ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਕੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ। ਜੈ ਹਿੰਦ, ਜੈ ਭਾਰਤ। ਆਓ।
Shaheed Bhagat Singh ਜੀ ਦੇ ਅੱਜ ਜਨਮ ਦਿਹਾੜੇ ਤੇ, ਅਤੇ ਇਹ ਨਹੀਂ ਯਾਦ ਕਦੇ ਵੀ ਸਾਨੂੰ ਸਿਰਫ ਉਹਨਾਂ ਦਾ ਜਨਮ ਦਿਹਾੜਾ ਤੇ ਉਹਨਾਂ ਦਾ ਸ਼ਹੀਦੀ ਦਿਵਸ ਹੀ ਯਾਦ ਰਹਿੰਦਾ ਹੈ, ਪਰ ਯਾਦ ਜ਼ਰੂਰ ਕਰਨੇ, ਮਗਰ ਇਸ ਤਰ੍ਹਾਂ ਦਾ ਓਕੇਸ਼ਨ ਕੋਈ ਨਹੀਂ, ਉਹਨਾਂ ਦੇ ਕੇ ਮਾਰਗ ਦੇ ਉੱਤੇ ਅਸੀਂ ਚੱਲਦੇ ਨਹੀਂ।
ਕਿਉਂ ਨਹੀਂ ਚੱਲਦੇ? ਅੱਜ ਭਾਰਤ ਸਰਕਾਰ, ਪੰਜਾਬ ਸਰਕਾਰ ਜਿਹੜੀ ਪੂਰੀ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਲੈ ਕੇ ਹੀ ਚੱਲ ਰਹੀ ਹੈ। ਤੁਸੀਂ ਅੱਜ ਦੇਖ ਰਹੇ ਹੋ, ਇਸ ਤੋਂ ਪਹਿਲਾਂ ਕਦੀ ਬਸੰਤੀ ਪੱਗਾਂ ਦਾ ਦੇਖਿਆ ਨਹੀਂ? ਮਨਿੰਦਰਜੀਤ ਸਿੰਘ ਬਿੱਟਾ ਨੇ ਅੱਜ ਤੋਂ ਮੇਰੇ ਖਿਆਲ ਤੀਹ ਸਾਲ ਪਹਿਲਾਂ ਇਹ ਚੀਜ਼ ਸ਼ੁਰੂ ਕੀਤੀ, ਸ਼ਹੀਦ ਭਗਤ ਸਿੰਘ ਨੂੰ ਲੈ ਕੇ ਉਹਦੇ ਨਾਂ ਤੇ ਫੰਕਸ਼ਨ ਕਰਨੇ, ਉਹਦੇ ਨਾਂ ਤੇ ਬਲੱਡ ਡੋਨੇਸ਼ਨ ਕੈਂਪ ਲਾਉਣੇ। ਇਹ ਜਾਗਰਤੀ ਹੈ, ਨੌਜਵਾਨਾਂ ਨੂੰ ਜਾਗਰਤੀ ਦਿੱਤੀ ਹੈ ਵੀ ਦੇਸ਼ ਵਾਸਤੇ ਜੋ ਸ਼ਹੀਦ ਹੁੰਦਾ ਉਹਨੂੰ ਕਦੀ ਵੀ ਦੁਨੀਆ 'ਚ ਕੋਈ ਨਹੀਂ ਭੁਲਾ ਸਕਦਾ। ਤੇ ਇਸ ਤੋਂ ਇਲਾਵਾ ਹਰ ਚੀਜ਼ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਹੈ। ਤੁਸੀਂ ਭਗਤ ਸਿੰਘ ਦੇ ਨਾਂ ਤੇ ਏਅਰਪੋਰਟ ਵੇਖ ਲਓ, ਬੱਸ ਸਟੈਂਡ ਵੇਖ ਲਓ, ਸਕੂਲਾਂ ਦੇ ਨਾਮ ਦੇਖ ਲਓ, ਸੜਕਾਂ ਦੇ ਰੋਡ ਦੇ ਨਾਮ ਦੇਖ ਲਓ। ਜਿੰਨੇ ਵੀ ਸ਼ਹੀਦ ਹੋਏ, ਇਹ ਨਹੀਂ ਸ਼ਹੀਦ ਭਗਤ ਸਿੰਘ, ਈਵਨ then ਜਿਹੜੇ ਅੱਜ ਵੀ ਸ਼ਹੀਦ ਹੋ ਰਹੇ ਉਹਨਾਂ ਦੇ ਨਾਂ ਤੇ ਵੀ ਸਕੂਲਾਂ ਦੇ ਨਾਂ ਰੱਖੇ ਜਾਂਦੇ, ਯਾਦ ਰਹਿਣ। ਵੈਸੇ ਬੰਦਾ ਆਉਂਦਾ ਤੁਰ ਜਾਂਦਾ, ਉਹਨੂੰ ਕੌਣ ਯਾਦ ਰੱਖਦਾ? ਸਿਰਫ ਉਹਦੇ ਬੱਚੇ। ਉਹਨੂੰ ਦੇਸ਼ ਦੇ ਵਾਸੀ ਨਹੀਂ ਯਾਦ ਰੱਖਦੇ।
ਪਰ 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 ਮੈਂ ਮੇਰਾ ਸਵਾਲ ਸੀਗਾ ਕਿ ਅੱਜ ਜਿਵੇਂ ਨੌਜਵਾਨੀ ਹੈ ਉਹ ਇਸ ਚੀਜ਼ ਤੋਂ ਵਿਮੁਖ ਹੋ ਰਹੀ ਹੈ, ਉਹ ਇਸ ਤੋਂ ਭੁੱਲਦੀ ਜਾ ਰਹੀ ਹੈ। ਅਸੀਂ ਲੋਕ ਤਾਂ ਜ਼ਰੂਰ ਯਾਦ ਕਰਕੇ ਰੱਖਿਆ, ਸਾਡੇ ਮੋਨੂਮੈਂਟਸ, ਸਾਡੀਆਂ ਕੀ ਕਹਿੰਦੇ ਬਿਲਡਿੰਗਸ, ਸਾਡੇ ਹੋਰ ਸਥਾਨ ਜਿਹੜੇ ਨੇ ਇਹਨਾਂ ਦੇ ਨਾਮ ਦੇ ਉੱਤੇ ਜ਼ਰੂਰ ਨੇ, ਪਰ ਜਿਹੜੀ ਚੀਜ਼ ਜਿਹੜੀ ਥੀਮ ਲੈ ਕੇ ਚੱਲੇ ਸੀ ਉੱਥੋਂ ਅਸੀਂ ਭਟਕਦੇ ਜਾ ਰਹੇ ਹਾਂ।
ਨਹੀਂ, ਮੈਂ ਤੁਹਾਡੇ ਨਾਲ ਇਸ ਗੱਲ ਤੋਂ ਸਹਿਮਤ ਨਹੀਂ ਹਾਂ। ਜੇਕਰ ਅਸੀਂ ਫੰਕਸ਼ਨ ਕਰਦੇ ਹਾਂ ਜਾਂ ਯਾਦ ਕਰਦੇ ਹਾਂ, ਉਹਦੇ ਨਾਲ ਨੌਜਵਾਨਾਂ ਦੇ ਵਿੱਚ ਜਾਗਰਤੀ ਆਉਂਦੀ ਹੈ, ਔਰ ਜਾਗਰਤੀ ਆਉਣ ਦਾ ਮਤਲਬ ਹੀ ਆ ਵੀ ਸਮਾਜ ਚੇਂਜ ਹੁੰਦਾ। ਹਾਂ, ਚੰਦ ਬੰਦੇ ਜਿਹੜੇ ਆ ਭਟਕ ਗਏ ਆ, ਕੁਝ ਅੱਤਵਾਦ ਦੇ ਵੱਲ ਚਲੇ ਗਏ, ਕੁਝ ਨਸ਼ੇ ਦੇ ਵੱਲ ਚਲੇ ਗਏ, ਪਰ ਉਹਨਾਂ ਨੂੰ ਵੀ ਇਸ ਜਾਗਰਤੀ ਤੋਂ ਸਬਕ ਲੈਣ ਦੀ ਲੋੜ ਆ ਵੀ ਜੇਕਰ ਚੰਗਾ ਕੰਮ ਕੀਤਾ, ਦੇਸ਼ ਲਈ ਕੰਮ ਕੀਤਾ, ਤਾਂ ਉਸ ਦੁਨੀਆ ਉਹਨੂੰ ਅਖੀਰ ਤੱਕ ਯਾਦ ਰੱਖੇਗੀ।
ਜੀ।
ਜਿਹੜਾ ਬੰਦਾ ਮਾੜੇ ਕੰਮ ਕਰਦਾ ਉਹਨਾਂ ਦੀ ਲਾਈਫ ਬਹੁਤੀ ਨਹੀਂ ਆ, ਚਾਹੇ ਉਹ ਅੱਤਵਾਦੀ ਆ, ਨਸ਼ੇੜੀ ਆ, ਕੋਈ ਵੀ ਆ, ਦੋ ਚਾਰ ਸਾਲ ਦੀ ਲਾਈਫ ਰਹਿੰਦੀ ਹੈ, ਉਦੋਂ ਬਾਅਦ ਖਤਮ, ਤੇ ਔਰ ਉਹਨੂੰ ਮਾੜੇ ਤਰੀਕੇ ਨਾਲ ਹੀ ਯਾਦ ਕੀਤਾ ਜਾਏਗਾ।
ਜੀ ਬਿਲਕੁਲ, ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਹਾਂ। ਦੇਸ਼ ਦੇ ਉਸ ਹੀਰੇ ਦਾ ਜਨਮ ਦਿਹਾੜਾ ਮਨਾ ਰਹੇ ਜਿਸ ਨੇ ਆਜ਼ਾਦੀ ਦੀ ਲੜਾਈ ਲਈ ਆਪਣਾ ਜੀਵਨ ਕੁਰਬਾਨ ਕੀਤਾ ਸੀ।
सरफरोशी की तमन्ना अब हमारे दिल में है, देखना है ज़ोर कितना बाजुए कातिल में है। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਜੋ ਇਹ ਨਾਰਾ ਦਿੱਤਾ ਸੀ, ਅੱਜ ਵੀ ਯੁਵਾ ਦੇ ਵਿੱਚ ਇਹ ਨਾਰਾ ਬਿਲਕੁਲ ਕਾਮਯਾਬ ਹੈ। ਅੱਜ ਵੀ ਤੁਸੀਂ ਆਪਾਂ ਬਾਰਡਰ ਤੇ ਜਾਂਦੇ ਆ, ਉੱਥੇ ਜਾ ਕੇ ਭਾਰਤ ਮਾਤਾ ਦੀ ਜਦੋਂ ਜੈ ਬੋਲਦੇ ਆ, ਉਹ ਭਗਤ ਸਿੰਘ ਹੀ ਸਾਨੂੰ ਯਾਦ ਆਉਂਦੇ ਆ ਕਿ ਉਹਨਾਂ ਨੇ ਦੇਸ਼ ਵਾਸਤੇ ਜਿਹੜੀ ਕੁਰਬਾਨੀ ਦਿੱਤੀ ਹੈ, ਕਦੀ ਭੁਲਾਈ ਨਹੀਂ ਜਾ ਸਕਦੀ। ਮੈਂ ਤਾਂ ਕਹਿੰਦਾ ਜਿਹੜੀਆਂ ਸਰਕਾਰਾਂ ਹੁਣ ਵੀ ਆਈਆਂ, ਅਜੇ ਵੀ ਕੁਝ ਨਹੀਂ ਵਿਗੜਿਆ। ਸ਼ਹੀਦ ਭਗਤ ਸਿੰਘ ਦੇ ਉੱਪਰ ਸੰਦੇਸ਼ ਦੇ ਉੱਪਰ ਚੱਲ ਕੇ ਦੇਸ਼ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਵੇ। ਆਏ ਦਿਨ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਕਿੰਨਾ ਨਸ਼ਾ ਤਸਕਰ ਕਿੰਨਾ ਹੋ ਰਿਹਾ, ਇਹਨਾਂ ਨੂੰ ਡਰੋਨ ਦੇ ਉੱਪਰ ਪੂਰੀ ਪਾਬੰਦੀ ਲਾਉਣੀ ਚਾਹੀਦੀ ਹੈ ਔਰ ਇੰਨੀ ਠੱਲ ਪਾਉਣੀ ਚਾਹੀਦੀ ਹੈ। ਗੁਆਂਢੀ ਮੁਲਕ ਜਿਹੜਾ ਪਾਕਿਸਤਾਨ ਆ, ਇਹ ਨਸ਼ੇ ਡਰੋਨ ਦੇ ਰਾਹੀਂ ਭੇਜ ਭੇਜ ਕੇ ਸਾਡੇ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦਾ। ਅਸੀਂ ਅੱਜ ਪ੍ਰਣ ਕਰਨਾ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਕਿ ਅਸੀਂ ਨੌਜਵਾਨਾਂ ਦੇ ਵਿੱਚ ਇਹੋ ਜਿਹੀ ਇੱਕ ਕ੍ਰਾਂਤੀ ਇੱਕ ਲੈ ਕੇ ਆਉਣੀ ਆ, ਜਿਹੜਾ ਉਹ ਨਸ਼ੇ ਨੂੰ ਬਿਲਕੁਲ ਤਿਆਗ ਦੇਣ। ਜੈ ਹਿੰਦ, ਜੈ ਭਾਰਤ।
ਸੋ Shaheed Bhagat Singh ਜੀ ਦਾ ਅੱਜ ਜਨਮ ਦਿਨ ਆਲ ਇੰਡੀਆ ਟੈਰਰਿਸਟ ਫਰੰਟ ਵੱਲੋਂ ਮਨਾਇਆ ਜਾ ਰਿਹਾ ਹੈ। ਆਲ ਇੰਡੀਆ ਟੈਰਰਿਸਟ ਫਰੰਟ ਦੇ ਮੁਖੀ ਮਨਜਿੰਦਰ ਸਿੰਘ ਬਿੱਟਾ ਜੀ ਦੀ ਕੋਠੀ ਦੇ ਉੱਤੇ ਵਿਖੇ ਸ਼ਹੀਦ ਭਗਤ ਸਿੰਘ ਨੂੰ ਫੁੱਲਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਗਈ ਹੈ। ਉਹਨਾਂ ਦੇ ਜਨਮ ਦਿਨ ਦੇ ਉੱਤੇ ਇਹ ਪ੍ਰਣ ਲਿੱਤਾ ਗਿਆ ਹੈ ਕਿ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ, ਇਸ ਲਈ ਸੰਘਰਸ਼ ਵਿੱਢਣਾ ਹੈ ਔਰ ਇਹ ਸੰਘਰਸ਼ ਭਗਤ ਸਿੰਘ ਦੇ ਦੱਸੇ ਹੋਏ ਮਾਰਗ ਦੇ ਉੱਤੇ ਇਹ ਸੰਘਰਸ਼ ਸ਼ੁਰੂ ਹੋਣਾ ਹੈ। ਸੋ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ ਅੱਜ ਬੜੀ ਸ਼ਰਧਾ ਦੇ ਨਾਲ ਬਿੱਟਾ ਸਾਹਿਬ ਦੀ ਕੋਠੀ ਦੇ ਉੱਤੇ, ਮਨਜਿੰਦਰ ਸਿੰਘ ਬਿੱਟਾ ਦੀ ਕੋਠੀ ਦੇ ਵਿੱਚ ਬੜੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।